ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ, ਜੇ ਕਿਸੇ ਵੀਰ ਨੇ ਕੋਈ ਵੀ ਪਸ਼ੂ ਸੇਲ ਕਰਨ ਲਈ ਕਿਸੇ ਵੀ ਪਸ਼ੂ ਦੀ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਆ ਸਤੱਤਰ ਇੱਕ ਛਿਹੱਤਰ ਬਾਨਵੇਂ ਦੋ ਸੌ ਉਣੰਜਾ। ਬਾਈ ਜੀ ਬਾਈ ਜੀ ਹੁਣ ਦਾ ਵਪਾਰ ਲੈਣ ਦਾ ਕੰਮ ਆ, ਰੂਟੀਨ 'ਚ ਹੀ ਬਾਈ ਜੀ ਉਹਨਾਂ ਕੋਲੇ ਪਸ਼ੂ ਆਉਂਦੇ ਰਹਿੰਦੇ ਆ। ਅੱਜ ਬਾਈ ਜੀ ਉਹਨਾਂ ਕੋਲੇ ਸੂਈ ਸਵਾਈ ਵਹਿੜ ਗੱਭਣ ਲਿਆਂਦੀ ਸੀ ਘਰੇ, ਹੁਣੇ ਸੂਈ ਆ ਬਾਈ ਜੀ ਅੱਜ ਹੀ, ਤੇ ਮਗਰੇ ਦੇ ਬਾਈ ਜੀ ਵੱਛੀ ਆ। ਜੇਰ ਬਾਈ ਜੀ ਕੰਪਲੀਟ ਆ, ਆ ਬੱਠਲ ਦੇ ਵਿੱਚ ਜੇਰ ਪਈ ਆ, ਕਹਿਣ ਦੀ ਗੱਲ ਨਹੀਂ। ਕਿਸੇ ਵੀ ਵੀਰ ਦੇ ਵਹਿੜ ਪਸੰਦ ਆਵੇ, ਬਾਈ ਜੀ ਉਹਨਾਂ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਬਾਈ ਜੀ ਸੰਪਰਕ ਕਰ ਲਿਓ। ਤੇ ਆਹ ਵੱਛੀ ਨੂੰ ਬਾਈ ਜੀ ਭੱਜ ਕੇ ਗਈ ਆ, ਵੱਛੀ ਤੋਂ ਬਿਨਾਂ ਤੁਰਦੀ ਨਹੀਂ ਸੀਗੀ। ਬਾਈ ਨੂੰ ਮੈਂ ਕਿਹਾ ਵੱਛੀ ਪਹਿਲਾਂ ਪਾਸੇ ਕਰ ਲਾ, ਮੁੜ ਕੇ ਬਾਈਆਂ ਨੂੰ ਤੋਰ ਚਾਲ ਚੈੱਕ ਕਰਾ ਦਾਂਗੇ। ਨੇੜ ਤੋਂ ਬਾਈ ਜੀ ਥਣ ਲੇਵਾ ਚੈੱਕ ਕਰ ਲਓ, ਮੋਟੀਆਂ ਮੋਟੀਆਂ ਨਾੜਾਂ ਦੇ ਨਾਲ ਲੇਵਾ ਬਾਈ ਜੀ ਭਰਿਆ ਪਿਆ। ਦੁੱਧ ਵਾਲੀ ਵਹਿੜ ਆ, ਥਣ ਸੁੱਖ ਨਾਲ ਕਰਮ ਵਾਲੀ ਨੂੰ ਬਹੁਤ ਚੰਗਾ, ਹੱਥੀ ਚਵਾਈ ਵਾਲਾ, ਮੁੱਠੀ ਵਾਲਾ, ਗੁੱਲੇ ਵਰਗਾ ਥਣ ਲੱਗਿਆ ਵਾ ਬਾਈ ਜੀ। ਕਿਸੇ ਵੀ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਉਹਨਾਂ ਦਾ ਨੰਬਰ ਸਕਰੀਨ ਤੇ ਚੱਲੂਗਾ। ਮਗਰ ਕਰਮ ਵਾਲੀ ਦੇ ਵੱਛੀ ਆ, ਵੱਛੀ ਬਹੁਤ ਸੋਹਣੀ ਸੁਨੱਖੀ ਆ ਬਾਈ ਜੀ, ਕਾਲੀ ਡੱਬੀ ਆ। ਤੇ ਤੋਰ ਤੁਹਾਨੂੰ ਫੇਰ ਵੀ ਚੈੱਕ ਜਿੰਨਾ ਕੁ ਤੁਰ ਸਕੀ ਕਰਾਉਣੇ ਆ ਜੀ। ਆ ਲਓ ਜੀ, ਬੱਚੇ ਦਾ ਕਈ ਗਾਈਆਂ ਥੋੜਾ ਜਿਹਾ ਵੱਧ ਕਰ ਦਿੰਦਾ ਕੋ ਸੂਈ ਨੂੰ ਬਾਈ ਜੀ ਥੋੜਾ ਜਿਹਾ ਟਾਈਮ ਹੋਇਆ ਅਜੇ। ਕਿੰਨਾ ਟਾਈਮ ਹੋ ਗਿਆ ਉਸ ਸੂਈ ਨੂੰ?
ਇਹ ਸੁਬਾਹ ਸੂਈ ਆ ਪੰਜ ਛੇ ਵਜੇ।
ਸੁਬਾਹ ਬਾਈ ਜੀ ਛੇ ਕੁ ਵਜੇ ਬਾਈ ਜੀ ਦਾ ਸੂਈ ਆ ਤੇ ਕਰਮ ਵਾਲੀ ਦੀ ਜੇਰ ਪੈ ਗਈ ਆ, ਬੱਠਲ ਦੇ ਵਿੱਚ ਪਈ ਤੁਹਾਨੂੰ ਵਿਖਾਤੀ ਆ। ਥਣ ਲੇਵਾ ਨੇੜ ਤੋਂ ਚੈੱਕ ਕਰ ਲਓ। ਬੋਲਾ ਬੂਲਾ ਕੱਢਿਆ ਹੋਣਾ ਕੁਛ ਬਾਈ?
ਹਾਂ, ਕੱਢਿਆ ਹੈਗਾ ਬਾਈ ਦੋ ਢਾਈ ਕਿਲੋ।
ਢਾਈ ਕੁ ਕਿਲੋ ਬਾਈ ਜੀ ਇਹਦੇ ਬੋਲਾ ਕੱਢਿਆ, ਵੱਛੀ ਵੀ ਚੰਗਾਤੀ ਹੋਣੀ ਆ।
ਹਾਂ ਹਾਂ, ਚੰਗਾਈ ਸੀ ਬੱਚੀ।
ਠੀਕ ਆ ਬਾਈ ਜੀ। ਬਾਕੀ ਜੇਰ ਪਈ ਤੋਂ ਬਾਅਦ ਤਾਂ ਕੋਈ ਵੀ ਭਰਾ ਜੀ ਬੋਲਾ ਕੱਢਦਾ ਹੀ ਆ ਜਿੰਨੀ ਕੁ ਲੋੜ ਆ। ਢਾਈ ਕੁ ਕਿਲੋ ਬੋਲਾ ਦਾ ਥਣ ਥੁਣ ਕਰਮ ਵਾਲੀ ਨੂੰ ਸੋਹਣਾ, ਪੂਰੇ ਗੈਪ ਚ ਹੱਥੀ ਚਵਾਈ ਵਾਲੇ ਨੇੜ ਤੋਂ ਚੈੱਕ ਕਰ ਲਓ। ਮੋਟੀਆਂ ਮੋਟੀਆਂ ਨਾੜਾਂ ਦੇ ਨਾਲ ਲਾ ਬਾਈ ਜੀ ਲੇਵਾ ਭਰਿਆ ਪਿਆ। ਤੇ ਬਾਈ ਜੀ ਕੀ ਜੈ ਡਿਮਾਂਡ ਆ ਇਹਦੀ?
ਡਿਮਾਂਡ ਇਹਦੀ ਬਹੱਤਰ ਹਜ਼ਾਰ ਰੁਪਈਆ ਜੀ, ਉਹ ਚੋਂ ਮਾਣ ਤਾਨ ਕਰ ਦਾਂਗੇ।
ਬਹੱਤਰ ਹਜ਼ਾਰ ਰੁਪਈਆ ਡਿਮਾਂਡ ਆ ਜੀ, ਉਹਦੇ ਵਿੱਚੋਂ ਬਾਈ ਜੀ ਉਹਨਾਂ ਦਾ ਨੰਬਰ ਸਕਰੀਨ ਤੇ ਚੱਲੂਗਾ, ਛੋਟ ਸੱਪੇ ਵਾਲਾ ਮਾਣ ਤਾਨ ਹੋ ਜਾਊਗਾ। ਕਰਮ ਵਾਲੀ ਵੈੜ ਵੱਡੀ ਵੱਡੀ ਬਹੁਤ ਆ ਜੀ, ਉੱਚੀ ਲੰਮੀ ਆ, ਛੋਟੀ ਜੀ ਨਹੀਂ ਗੀ, ਸੋਹਣੀ ਸੁਨੱਖੀ ਆ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਉਹਨਾਂ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਬਾਈ ਜੀ ਮੋਬਾਈਲ ਨੰਬਰ ਦੱਸ ਦਿਓ ਜੀ।
ਮੋਬਾਈਲ ਨੰਬਰ ਅਠਾਸੀ ਚਾਰ ਸੌ ਬਹੱਤਰ ਉੱਨੀ ਪੰਜ ਸੌ ਇਕਹੱਤਰ।
ਹਾਂਜੀ। ਅਠਾਸੀ ਚਾਰ ਸੌ ਬਹੱਤਰ ਉੱਨੀ ਪੰਜ ਸੌ ਇਕਹੱਤਰ, ਇਹ ਨੰਬਰ ਵੀਰ ਜੀ ਸਕਰੀਨ ਤੇ ਚੱਲੂਗਾ, ਇਹ ਤੇ ਸੰਪਰਕ ਕਰ ਲਿਓ।
ਉੱਨੀ ਪੰਜ ਸੌ ਇਕਹੱਤਰ।
ਵੈੜ ਦੋਸਤੋ ਚੰਗੀ ਆ, ਦੁੱਧ ਅੰਦਾਜ਼ਾ ਪਾ ਦੂਗੀ ਵੀਹ ਲੀਟਰ ਤਾਂ?
ਹਾਂ, ਨਾਰਮਲ ਪਾ ਦੂਗੀ।
ਹਾਂ, ਵੀਹ ਲੀਟਰ ਦੁੱਧ ਨੋਰਮੈਟਰੀ ਪਾ ਦੂਗੀ ਜੀ।
ਚੰਗਾ ਹੈਗਾ।
ਥਣ ਥੁਣ ਕਰਮ ਵਾਲੀ ਨੂੰ ਬਹੁਤ ਚੰਗਾ ਲੱਗਿਆ ਤੇ ਵੱਛੀ ਬਹੁਤ ਸੋਹਣੀ ਸੁਨੱਖੀ ਆ। ਵੱਛੀ ਕਰਮ ਵਾਲੀ ਤੁਹਾਨੂੰ ਵੀ ਪਤਾ ਵੀ ਚੱਲ ਸੇਵਾ ਸੰਭਾਲ ਕਰੀ ਬੇਅਰਥੀ ਨਹੀਂ ਜਾਂਦੀ। ਬੱਚੇ ਬੁੱਚੇ ਵਾਲੀ ਦਾ ਥੋੜਾ ਜਿਹਾ ਔਖਾ ਹੁੰਦਾ, ਵੱਛੀ ਲਈ ਥਿਉਂਦੀ ਵੀ ਕਰਮਾਂ ਨਹੀਂ ਹੈ ਜੀ। ਕਿਸੇ ਵੀਰ ਦੇ ਪਸੰਦ ਆਵੇ, ਵੱਛੀ ਬਹੁਤ ਚੰਗੀ ਆ। ਸੀਮਨ ਦਾ ਨਹੀਂ ਬਾਈ ਜੀਆਂ ਦਾ ਪਤਾ, ਨਾ ਹੀ ਪੁੱਛਿਆ ਸੀ ਕਿਹੜਾ, ਐਵੇਂ ਕੋਲੋਂ ਕਹਿਣਾ ਮਾੜਾ ਹੁੰਦਾ ਜੀ। ਤੇ ਬਾਈ ਜੀ ਵੀਡੀਓ ਵੇਖਣ ਲਈ ਧੰਨਵਾਦ। ਵੀਡੀਓ ਆਪਣੀ ਸੋਹਣੀ ਲੱਗੇ ਅੱਗੇ ਸ਼ੇਅਰ ਤੇ ਲਾਇਕ ਤੇ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਿਓ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।